ਉਹਨੂੰ ਪਤਾ ਨਹੀਂ ਵੀ ਇਹ ਹੀਰਾ, ਉਹ ਪੱਥਰ ਦਾ ਟੁਕੜਾ ਸਮਝ ਕੇ ਉਹਦੇ ਨਾਲ ਖੇਡੀ ਜਾਂਦਾ ਹੈ। ਉਹ ਕਹਿੰਦਾ ਸੱਜਣਾ ਵੀ ਆ ਪੱਥਰ ਦਾ ਟੁਕੜਾ ਜਿਹਦੇ ਨਾਲ ਖੇਡਦਾ, ਜੌਹਰੀ ਕਹਿੰਦਾ ਵੇਚਣਾ ਚਾਹੁੰਦਾ, ਵਿੱਚ ਸੁੱਟਦਾ ਸੀ ਤੈਨੂੰ। ਕਹਿੰਦਾ ਉਹ ਮੇਰੇ ਹੱਥ ਵਿੱਚ ਆਉਂਦਾ ਹੀ ਟੁੱਟ ਗਿਆ। ਉਹ ਕਹਿੰਦਾ ਦਿਲ ਉਦੋਂ ਦੁਖਦਾ ਜਦੋਂ ਆਪਣਾ ਮਾਰਦਾ ਹੋਵੇ। ਬੰਦਾ ਉਦੋਂ ਟੁੱਟਦਾ ਜਦੋਂ ਆਪਣਾ ਮਾਰਦਾ ਹੋਵੇ। ਆ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਿੱਖੋ ਸਾਨੂੰ ਆਪਣਾ ਬਣਾਉਂਦੇ ਆ। ਹਰਗੋਬਿੰਦ ਸਾਹਿਬ ਮਹਾਰਾਜ ਦੀ ਵਡਿਆਈ ਕਰਦੇ ਜਾਂਦੇ ਨੇ। ਹੁਣ ਜਦੋਂ ਤੁਰੇ ਜਾਂਦੇ ਨਾ ਦਿੱਲੀ ਵੱਲ, ਸਿੱਖ ਸੰਗਤਾਂ ਨੂੰ ਚਾਅ ਚੜ ਗਿਆ ਕਿ ਰਾਜ ਭਾਗ ਤੇ ਚੰਦੂ ਕੋਲ ਹੈਗਾ ਸੀ। ਹੁਣ ਮਾਣ ਨਾਲ ਆਖਿਆ ਕਰੇਗਾ ਵੀ ਮੈਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਕੁੜਮ ਆ। ਉਹ ਮਾਣ ਨਾਲ ਆਖਣ ਕਰਨਗੇ ਵੀ ਪੰਚਮ ਪਾਤਸ਼ਾਹ ਸਾਡੇ ਰਿਸ਼ਤੇਦਾਰ ਲੱਗਦੇ ਨੇ। ਉਹ ਮਾਣ ਨਾਲ ਆਖਣ ਕਰਨਗੇ ਗੁਰੂ ਨਾਨਕ ਦੇ ਘਰ ਦੇ ਨਾਲ ਰਿਸ਼ਤੇਦਾਰੀ ਬਣ ਗਈ। ਪਰ ਜਿਨ੍ਹਾਂ ਨੂੰ ਗੁਰੂ ਨਾਨਕ ਦੇ ਘਰ ਦੀ ਸਾਰ ਹੀ ਨਾ ਹੋਵੇ ਸੰਸਾਰ ਦੇ ਉੱਤੇ, ਉਹਨਾਂ ਵਾਸਤੇ ਕੁਝ ਨਹੀਂ ਹੈਗਾ। gurbani ਕਹਿੰਦੀ ਅੰਨੇ ਵਸ ਮਾਣਕ ਪਿਆ ਘਰ ਘਰ ਵੇਚਣ ਜਾਏ। ਕਹਿੰਦੇ ਅੰਨੇ ਬੰਦੇ ਦੇ ਹੱਥ ਹੀਰਾ ਫੜਾ ਦਿਓ ਨਾ, ਨਹੀਂ ਵੀ ਇਹ ਹੀਰਾ ਅੱਜ ਸੰਸਾਰ ਦੇ ਉੱਤੇ ਇਹ ਜ਼ਿਆਦਾ ਕੁਝ ਹੋ ਰਿਹਾ। ਕਹਿੰਦੇ ਅੰਨੇ ਬੰਦੇ ਦੇ ਹੱਥ ਹੀਰਾ ਫੜਾ ਦਿਓ, ਉਹ ਜਾ ਕੇ ਜੌਹਰੀ ਕੋਲ ਨਹੀਂ ਜਾਏਗਾ, ਉਹ ਘਰ ਘਰ ਜਾ ਕੇ ਵੇਚੇਗਾ ਵੀ ਆ ਪੱਥਰ ਦਾ ਟੁਕੜਾ ਲੈ ਲਓ, ਪੱਥਰ ਦਾ ਟੁਕੜਾ ਲੈ ਲਓ। ਪਰ ਚੇਤੇ ਰੱਖਿਆ ਜੇ ਸੰਸਾਰ ਦੇ ਉੱਤੇ ਉਹ ਜੌਹਰੀ ਵਿਰਲੇ ਹੁੰਦੇ ਨੇ, ਉਹ ਜੌਹਰੀ ਐਸੇ ਹੁੰਦੇ ਨੇ ਸੰਸਾਰ ਦੇ ਉੱਤੇ। ਪਾਤਸ਼ਾਹ ਕਹਿੰਦੇ ਹੈਣ ਵਿਰਲੇ ਨਾਹੀ ਘਣੇ ਫੈਲ ਪ੍ਰਗਟ ਸੰਸਾਰ। ਸਾਲਸ ਰਾਏ ਜੌਹਰੀ ਵਰਗੇ ਕਿਤੇ ਸੰਸਾਰ ਤੇ ਮਿਲ ਜਾਣਗੇ? ਉਹ ਕਿਤੇ ਵੇਖ ਜਾਣ ਮਿਲ ਜਾਣਗੇ ਭਾਈ ਧਿਆਨ ਸਿੰਘ ਵਰਗੇ ਜੌਹਰੀ ਕਿਤੇ ਸੰਸਾਰ ਦੇ ਉੱਤੇ, ਜਿਹੜੇ ਗੁਰੂ ਨਾਨਕ ਦੇ ਘਰ ਦੇ ਅੰਦਰ ਇਹ ਗੱਲ ਆਖਣ ਵੀ ਅਸੀਂ ਇਸ ਚੀਜ਼ ਦਾ ਮੁੱਲ ਨਹੀਂ ਪਾ ਸਕਦੇ। ਮੈਂ ਇੱਕ ਸਾਖੀ ਸੁਣਾਉਂਦਾ ਤੁਹਾਨੂੰ। ਕਹਿੰਦੇ ਇੱਕ ਕਿਸਾਨ ਦੇ ਹੱਥ ਵਿੱਚ ਹੀਰਾ ਹੈ, ਉਹ ਹੀਰਾ ਹੈ ਤੇ ਹੀਰਾ ਉਹਨੂੰ ਪਤਾ ਨਹੀਂ ਵੀ ਇਹ ਹੀਰਾ, ਉਹ ਪੱਥਰ ਦਾ ਟੁਕੜਾ ਸਮਝ ਕੇ ਉਹਦੇ ਨਾਲ ਖੇਡੀ ਜਾਂਦਾ ਹੈ। ਕਦੀ ਉਹਨੂੰ ਚਿੱਕੜ ਵਿੱਚ ਸੁੱਟਦਾ, ਕਦੀ ਉਹਨੂੰ ਗਾਰੇ ਵਿੱਚ ਸੁੱਟਦਾ, ਕਦੀ ਉਹਨੂੰ ਕਿਤੇ ਸੁੱਟਦਾ, ਕਦੀ ਉਹਨੂੰ ਕਿਤੇ ਸੁੱਟ ਦਿੰਦਾ, ਪਰ ਉਹ ਇੰਨਾ ਚਮਕਦਾ ਹੈ। ਤੇ ਸਾਹਮਣੇ ਵੇਖਿਆ ਜੌਹਰੀ ਨੇ, ਕਹਿੰਦੇ ਬੰਦੇ ਨੂੰ ਪਤਾ ਨਹੀਂ ਵੀ ਇਹ ਹੀਰਾ ਹੀਰੇ ਦੇ ਨਾਲ ਖੇਡਦਾ ਪਿਆ। ਇਹਨੂੰ ਪਤਾ ਨਹੀਂ ਇਹ ਹੀਰਾ ਹੀਰੇ ਦੇ ਨਾਲ ਖੇਡਦਾ ਪਿਆ ਏ। ਉਹ ਕਹਿੰਦਾ ਸੱਜਣਾ ਵੀ ਆ ਪੱਥਰ ਦਾ ਟੁਕੜਾ ਜਿਹਦੇ ਨਾਲ ਖੇਡਦਾ, ਜੌਹਰੀ ਕਹਿੰਦਾ ਵੇਚਣਾ ਚਾਹੁੰਦਾ? ਕਹਿੰਦਾ ਵੇਚਣਾ ਚਾਹੁੰਦਾ, ਕਿਹੜੀ ਵੱਡੀ ਗੱਲ ਹੈ? ਕਹਿੰਦਾ 2 ਆਨੇ ਮੁੱਲ ਪਾਵਾਂਗਾ ਇਹਦਾ, 2 ਆਨੇ, 2 ਆਨੇ ਦਿਆਂਗਾ ਤੈਨੂੰ, ਤੂੰ ਵੇਚਣਾ ਚਾਹੁੰਦਾ ਤੇ ਵੇਚ ਦੇ। ਕਹਿੰਦਾ ਠੀਕ ਆ, 2 ਆਨੇ ਦੇ ਦੇ, ਬਹੁਤ ਨਹੀਂ, ਆ ਪੱਥਰ ਦਾ ਹੀ ਟੁਕੜਾ ਲੈ ਲੈ। ਹੁਣ ਬੰਦੇ ਨੇ ਜਦੋਂ ਜੌਹਰੀ ਦੇ ਹੱਥ ਤੇ ਰੱਖਿਆ ਹੀਰਾ, ਤੇ ਹੀਰਾ ਟੁੱਟ ਗਿਆ, ਹੀਰਾ ਟੁੱਟ ਗਿਆ, ਹੀਰੇ ਦੇ 2 ਟੋਟੇ ਹੋ ਗਏ। ਆ ਤਲੀ ਉੱਤੇ ਹੀਰੇ ਨੂੰ ਵੇਖ ਕੇ ਕਹਿੰਦਾ ਹੀਰਿਆ ਮੈਂ ਤੇ ਤੈਨੂੰ ਤਲੀ ਤੇ ਟਿਕਾਇਆ ਸੀ ਨਾ, ਜਿਹਦੇ ਹੱਥ ਵਿੱਚ ਸੈਂ ਉਹ ਗਾਰੇ ਵਿੱਚ ਸੁੱਟਦਾ ਸੀ, ਜਿਹਦੇ ਹੱਥ ਵਿੱਚ ਸੈਂ ਉਹ ਚਿੱਕੜ ਵਿੱਚ ਸੁੱਟਦਾ ਸੀ, ਜਿਹਦੇ ਹੱਥ ਵਿੱਚ ਸੈਂ ਉਹ ਰੇਤਾ ਵਿੱਚ ਸੁੱਟਦਾ ਸੀ ਤੈਨੂੰ। ਕਹਿੰਦਾ ਉਹ ਮੇਰੇ ਹੱਥ ਵਿੱਚ ਆਉਂਦਾ ਹੀ ਟੁੱਟ ਗਿਆ। ਉਹ ਕਹਿੰਦਾ ਮੈਨੂੰ ਉਹਦਾ ਦੁੱਖ ਨਹੀਂ ਸੀ ਕਿਉਂਕਿ ਉਹਨੂੰ ਉਹ ਜਾਣਕਾਰੀ ਨਹੀਂ ਸੀ ਮੈਂ ਹੀਰਾ ਹਾਂ। ਕਹਿੰਦਾ ਤੂੰ ਪਾਰਕੂ ਹੋ ਕੇ ਵੀ ਸੱਜਣਾ ਕੌਡੀ ਮੁੱਲ ਪਾਇਆ ਈ, ਦੋ ਕੌਡੀ ਮੁੱਲ ਪਾਇਆ ਈ, ਤੂੰ ਤੇ ਪਾਰਕੂ ਸੈਂ ਨਾ, ਤੂੰ ਦੋ ਜਿਹੜੀਆਂ ਕੌਡੀ ਮੁੱਲ ਪਾ ਕੇ ਮੇਰੀ ਔਕਾਤ ਸਿੱਟ ਦਿੱਤੀ। ਚੇਤਾ ਰੱਖੀ, ਦਿਲ ਉਦੋਂ ਦੁਖਦਾ ਜਦੋਂ ਆਪਣਾ ਮਾਰਦਾ ਹੋਵੇ। ਬੰਦਾ ਉਦੋਂ ਟੁੱਟਦਾ ਜਦੋਂ ਆਪਣਾ ਮਾਰਦਾ ਹੋਵੇ। ਆ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਿੱਖੋ ਸਾਨੂੰ ਆਪਣਾ ਬਣਾਉਂਦੇ ਆ, ਇਹ ਸਾਨੂੰ ਆਪਣਾ ਬਣਾਉਂਦੇ ਆ। ਤੇ ਅਸੀਂ ਆਪਣੇ ਬਣ ਕੇ ਜਦੋਂ ਗਦਾਰੀ ਕਰਦੇ ਆ ਨਾ ਸੰਸਾਰ ਦੇ ਉੱਤੇ, ਇਹ ਰੱਬ ਦਾ ਦਿਲ ਦਿਖਾਉਣਾ ਮਾੜੀ ਗੱਲ ਨਹੀਂ। ਸੰਸਾਰ ਦੇ ਉੱਤੇ ਮੈਂ ਇਹ ਗੱਲ ਕਹਿਣਾ, ਤੁਸੀਂ ਮਾੜੀ ਗੱਲ ਨਹੀਂ ਕਰਦੇ, ਤੁਸੀਂ ਆਪਣੀਆਂ ਕੁਲਾਂ ਤੱਕ ਨਾਸ ਕਰ ਦਿੰਦੇ ਹੋ। ਪਹਿਲੀ ਗੱਲ, ਅੰਮ੍ਰਿਤ ਛਕਿਆ ਨਾ ਕਰੋ। ਜੇ ਛਕਦੇ ਹੋ ਤਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਪਾਤਸ਼ਾਹ ਵੀ ਹੁਣ ਮਰਨ ਤੱਕ ਨਿਭ ਜਾਵੇ। ਸਰੀਰ ਨੇ ਖਾਣਾ ਹੈ, ਸਰੀਰ ਨੇ ਮਰ ਜਾਣਾ ਹੈ, ਮਿੱਟੀ ਖਤਮ ਹੋ ਜਾਣੀ ਹੈ। ਅੱਜ ਤੱਕ ਨਹੀਂ ਤੁਹਾਨੂੰ ਇਨਸਾਨ ਮਿਲਿਆ ਹੋਵੇਗਾ ਜਿਹੜਾ ਸੰਸਾਰ ਤੋਂ ਚੱਲ ਗਿਆ ਤੇ ਦੁਬਾਰਾ ਦੇਹ ਰੂਪਾਂ ਦੇ ਵਿੱਚ ਆਇਆ ਹੋਵੇਗਾ। ਪਾਤਸ਼ਾਹ ਕਹਿੰਦੇ ਸੋਰ ਨਰ ਮੁੰਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਹੁਣ ਤੱਕਿਓ ਜੇ ਮੇਰੇ ਕੋਲ ਸਮਾਂ ਨਹੀਂ ਇੰਨਾ। ਹੁਣ ਜਦੋਂ ਦਿੱਲੀ ਦੀ ਧਰਤੀ ਤੇ ਲਾਗੀ ਪਹੁੰਚਦੇ ਨੇ, ਹੁਣ ਲਾਗੀਆਂ ਨੇ ਜਾ ਕੇ ਦਿੱਤੀ ਵਧਾਈ, ਕਹਿੰਦੇ ਚੰਦੂ ਸਾਹਿਬ ਤੁਹਾਡੇ ਨਾਲੋਂ ਅਮੀਰ ਬੰਦਾ ਵੇਖ ਕੇ ਆਏ ਆ, ਤੁਹਾਡੇ ਨਾਲੋਂ ਤਕੜਾ ਬੰਦਾ ਵੇਖ ਕੇ ਆਏ ਆ। ਉਹ ਕਹਿੰਦੇ ਕਿੰਨਾ ਕੁ ਤਕੜਾ? ਕਹਿੰਦੇ ਵੀ ਜਿੰਨੀ ਤੁਹਾਡੇ ਕੋਲ ਸਾਰੀ ਮਾਇਆ, ਓਨੀ ਮਾਇਆ ਇੱਕ ਦਿਨ ਵਿੱਚ ਚੜਾਵਾ ਹੋ ਜਾਂਦਾ, ਓਨੀ ਮਾਇਆ ਇੱਕ ਦਿਨ ਵਿੱਚ ਚੜਾਵਾ ਹੋ ਜਾਂਦਾ ਹੈ।
ਵਾਹਿਗੁਰੂ,
ਤੇ ਕਹਿੰਦਾ ਉਹ ਕਿਹੜਾ ਗੁਰੂ ਐਸਾ, ਉਹ ਕਿਹੜਾ ਤਖਤ ਦਾ ਰਾਜ ਭਾਗ ਹੈ, ਦੱਸੋਗੇ? ਉਹ ਕਹਿੰਦੇ ਗੁਰੂ ਨਾਨਕ ਦਾ ਘਰ, ਉਹਨਾਂ ਦਾ ਰਖਵਾਲਾ ਗੁਰੂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਹਨ। ਮੱਥੇ ਤੇ ਤਿਉੜੀ ਪਾ ਕੇ ਕਹਿੰਦਾ, ਉਹ ਕਹਿੰਦਾ ਗੁਰੂ ਘਰ ਦੇ ਨਾਲ ਲਾਏ ਜੇ ਮੱਥਾ, ਉਹ ਗੁਰੂ ਘਰ ਦੇ ਨਾਲ ਰਿਸ਼ਤਾ ਲਾਏ ਜੇ। ਤੇ ਜਿਹੜੇ ਲਾਗੀ ਸਨ ਉਹ ਸਾਥੀ ਨਾਲ ਗਏ ਸਨ, ਉਹ ਵਧਾਈ ਦੇਣ ਗਏ ਚੰਦੂ ਨੂੰ ਵੀ ਭਾਈ ਸਿੱਖ ਕਹਿੰਦੇ ਵੀ ਤੈਨੂੰ ਵਧਾਈ ਦਿੰਦੇ ਆ ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਰਿਸ਼ਤੇਦਾਰ ਬਣਨ ਲੱਗਾ। ਤੇ ਇਹਨਾਂ ਨੇ ਵੇਖਿਆ ਨਾ ਜਦੋਂ ਚੰਦੂ ਨੇ ਬਹੁਤ ਮੰਦੇ ਸ਼ਬਦ ਬੋਲੇ, ਤੇ ਜਿਹੜਾ ਪਿਆਰ ਕਰਨ ਵਾਲਾ ਨਾ ਗੁਰੂ ਨੂੰ, ਜਿਹੜਾ ਪਿਆਰ ਕਰਨ ਵਾਲਾ ਉਹ ਆਪਣੇ ਗੁਰੂ ਦੀ ਬਦਨਾਮੀ ਨਹੀਂ ਜੇ ਸੁਣ ਸਕਦਾ, ਕਿਉਂਕਿ ਉਹ ਅਰਦਾਸ ਕਰਦਾ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ ਮੋਹਿ ਰਹਿਣ ਨਾ ਵੀ ਆਵੇ ਨੀਂਦ ਨਾ ਆਵੇ ਬਿਨ ਦੇਖੇ ਗੁਰ ਦਰਬਾਰੇ ਜੀਓ। ਉਹ ਤੇ ਅਰਦਾਸ ਕਰਦਾ ਹੁੰਦਾ, ਪਰ ਗੁਰੂ ਦੀ ਬਦਨਾਮੀ ਕਿੰਨਾ ਹੋ ਸਕਦੀ ਆ। ਹੁਣ ਜਦੋਂ ਕੰਨਾਂ ਦੇ ਨਾਲ ਸੁਣਿਆ, ਇਹਨਾਂ ਨੇ ਕੀਤੀ ਆ ਸਲਾਹ, ਕਹਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਾਂਗੇ।
ਉਹ ਪੱਤਰ ਲਿਖਾਂਗੇ, ਕਿਸੇ ਦੇ ਧੀ ਦਾ ਆਨੰਦ ਕਾਰਜ ਹੁੰਦਾ ਹੋਵੇ, ਅਸੀਂ ਆਨੰਦ ਕਾਰਜ ਤੋੜ ਦਈਏ, ਅਸੀਂ ਆਨੰਦ ਕਾਰਜ ਵਿੱਚ ਭਾਨੀ ਮਾਰ ਦਈਏ, ਅਸੀਂ ਰਿਸ਼ਤੇ ਵਿੱਚ ਭਾਨੀ ਮਾਰ ਦਈਏ, ਇਹ ਹੋ ਨਹੀਂ ਸਕਦਾ। ਪਰ ਗੁਰੂ ਜਾਣੀ ਜਾਣ ਹੈ, ਅਸੀਂ ਸਿੱਖ ਹਾਂ ਗੁਰੂ ਦੇ, ਗੁਰੂ ਨੂੰ ਸੱਚਾਈ ਦੱਸਣੀ ਸਾਡਾ ਫਰਜ਼ ਹੈ। ਹੁਣ ਇੱਕ ਕਾਗਜ਼ ਲਿਆ, ਕਾਗਜ਼ ਦੇ ਉੱਤੇ ਲਿਖਿਆ, ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ ਜਿਨ ਮਾਇਆ ਮੋਹ ਪਿਆਰ। ਕਹਿੰਦੇ ਲਿਖ ਦਿੱਤਾ ਕਾਗਜ਼ ਦੇ ਹਿੱਕ ਦੇ ਉੱਤੇ ਤੇ ਸਾਰੀਆਂ ਗੱਲਾਂ ਲਿਖ ਦਿੱਤੀਆਂ ਜੋ ਚੰਦੂ ਨੇ ਆਪਣੇ ਮਨ ਦੀ ਭੜਾਸ ਕੱਢੀ ਗੁਰੂ ਨਾਨਕ ਦੇ ਦਰਬਾਰ ਦੇ ਵਾਸਤੇ। ਤੇ ਚਿੱਠੀ ਲੈ ਕੇ ਤੁਰ ਪਿਆ। ਹੁਣ ਜਦੋਂ ਚਿੱਠੀ ਲੈ ਕੇ ਸਿੱਖ ਤੁਰ ਪਏ ਤੇ ਇੱਧਰ ਚੰਦੂ ਦੇ ਘਰ ਦੇ ਹਾਲਾਤ ਬਣੇ ਨੇ। ਇਹ ਕਹਿੰਦੇ ਨੇ, ਕਹਿੰਦੇ ਸਾਡੇ ਨੇ ਪਿੱਤਰ, ਇਹ ਕਹਿੰਦੇ ਨੇ, ਕਹਿੰਦੇ ਲਾਗੀਆਂ ਨੂੰ ਕਹਿੰਦੇ ਪਿੱਤਰ, ਤੇ ਜਿਨ੍ਹਾਂ ਨੇ ਬਜ਼ੁਰਗ ਨਾਰਾਜ਼ ਕਰ ਲਏ, ਜਿਨ੍ਹਾਂ ਦੇ ਬਜ਼ੁਰਗ ਨਾਰਾਜ਼ ਹੋ ਗਏ, ਉਹ ਕਦੀ ਸੁੱਖ ਨਹੀਂ ਜੇ ਪ੍ਰਾਪਤ ਕਰ ਸਕਦੇ। ਘਰ ਦਾ ਕਲੇਸ਼ ਠੰਡਾ ਕਰਨ ਵਾਸਤੇ ਚੰਦੂ ਨੇ ਲਾਗੀਆਂ ਨੂੰ ਆਖਿਆ, ਕਹਿੰਦਾ ਵੀ ਤੁਸੀਂ ਵੀ ਭਾਈ ਸ਼ਗਨ ਦੀ ਰਸਮ ਲੈ ਜਾਓ, ਜੋ ਰਸਤਾਂ ਬਸਤਾਂ ਲੱਗਦੀਆਂ ਨੇ ਤੁਸੀਂ ਵੀ ਲੈ ਜਾਓ। ਆ ਜਿਹੜੇ ਸਿੱਖ ਸੰਗਤ ਸੁਣ ਕੇ ਗਈ, ਇਹਨਾਂ ਨੇ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਬਾਰ ਤੇ ਜਾ ਕੇ ਦੱਸ ਦਿੱਤਾ, ਫਿਰ ਬਹੁਤ ਔਖਾ ਹੋਵੇਗਾ ਤੇ ਤੁਸੀਂ ਕਿਰਪਾ ਕਰੋ ਛੇਤੀ ਛੇਤੀ ਇਹ ਜੋ ਰਸਤਾ ਬਸਤਾਂ ਨੇ ਲੈ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੋ। ਹੁਣ ਇਹਨਾਂ ਲਾਗੀਆਂ ਨੇ ਕੀਤੀਆਂ ਤਿਆਰੀਆਂ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਪਿਆਰ ਕਰਨ ਵਾਲੇ ਸਿੱਖ ਘੋੜਿਆਂ ਤੇ ਸਵਾਰ ਹੋ ਕੇ ਅੰਮ੍ਰਿਤ ਵੇਲੇ ਰਵਾਨਾ ਹੋ ਗਏ ਦਿੱਲੀ ਦੀ ਧਰਤੀ ਤੇ। ਇੱਧਰ ਦਰਬਾਰ ਲੱਗਣਾ ਦੂਜੇ ਦਿਨ ਦਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤਖਤ ਤੇ ਬੈਠੇ ਮੁਸਕਰਾ ਰਹੇ ਨੇ, ਬੜੇ ਖੁਸ਼ ਹੋ ਰਹੇ ਨੇ। ਸਿੱਖ ਸੰਗਤਾਂ ਨੇ ਪੁੱਛਿਆ, ਪਾਤਸ਼ਾਹ ਖੁਸ਼ੀ ਦਾ ਰਾਜ? ਕਹਿੰਦੇ ਕੱਲ ਸਵੇਰੇ ਪਤਾ ਲੱਗੇਗਾ, ਕੱਲ ਸਵੇਰੇ ਪਤਾ ਲੱਗੇਗਾ। ਹੁਣ ਲਾਗੀਆਂ ਨੇ ਬੜੀ ਕਾਹਲੀ ਕੀਤੀ, ਇਹ ਲਾਗੀ ਪਹਿਲਾਂ ਪਹੁੰਚ ਗਏ। ਇਹਨਾਂ ਲਾਗੀਆਂ ਨੇ ਰਸਮਾਂ ਜਿਹੜੀਆਂ ਅਦਾ ਕਰਨੀਆਂ ਸਨ ਉਹ ਤਿਆਰੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਭਾਈ ਗੁਰਦਾਸ ਜੀ ਬੈਠੇ ਹੋਏ ਨੇ, ਬਾਬਾ ਬੁੱਢਾ ਜੀ ਬੈਠੇ ਨੇ, ਭਾਈ ਪ੍ਰਾਗਾ ਜੀ ਬੈਠੇ ਨੇ, 11 ਭੱਟ ਬੈਠੇ ਨੇ। ਭਾਈ ਗੁਰਦਾਸ ਜੀ ਨੇ ਵੇਖਿਆ ਅਰਦਾਸਾਂ ਸੋਧਣ ਲੱਗੇ ਨੇ, ਬਾਬਾ ਬੁੱਢਾ ਜੀ ਚੌਰ ਸਾਹਿਬ ਕਰਦੇ ਨੇ। ਭਾਈ ਗੁਰਦਾਸ ਜੀ ਹੁਕਮਨਾਮਾ ਸਾਹਿਬ ਲਿਆਏ, ਹੁਕਮਨਾਮਾ ਸਾਹਿਬ ਲੈ ਕੇ ਚੌਂਕੀ ਤੇ ਬੈਠਾ ਸਾਹਿਬਜ਼ਾਦਾ, ਤੇ ਸਾਹਿਬਜ਼ਾਦੇ ਨੂੰ ਬਿਠਾ ਕੇ ਕਹਿੰਦੇ ਸ਼ਗਨ ਦੀ ਰਸਮ ਅਦਾ ਕਰਨ ਲੱਗੇ। ਹੁਣ ਸ਼ਗਨ ਦੀ ਰਸਮ ਅਦਾ ਕਰਨ ਲੱਗੇ ਨੇ। ਉਧਰ ਵੇਖਿਆ ਸਿੱਖਾਂ ਨੇ ਐਂਟਰੀ ਕੀਤੀ ਹੈ, ਸਾਹਮਣੇ ਆਏ ਨੇ ਸਿੱਖ, ਕਹਿੰਦੇ ਪਾਤਸ਼ਾਹ 2 ਮਿੰਟ ਰੁਕ ਜਾਓ, 2 ਮਿੰਟ ਰੁਕ ਜਾਓ। ਕਹਿੰਦੇ ਪਾਤਸ਼ਾਹ, ਤੇ ਸਿੱਖ ਕਹਿੰਦੇ ਉਹ ਖੁਸ਼ੀਆਂ ਦਾ ਮਾਹੌਲ ਬਣਿਆ, ਬੜਾ ਸਮਾਂ ਹੋ ਗਿਆ ਸੀ। ਧੰਨ ਛੇਵੇਂ ਪਾਤਸ਼ਾਹ ਮਹਾਰਾਜ ਦਾ ਅਵਤਾਰ ਵੀ ਬੜੇ ਸਮੇਂ ਬਾਅਦ ਹੋਇਆ, ਬੜੇ ਸਮੇਂ ਬਾਅਦ ਇਹ ਖੁਸ਼ੀਆਂ ਦਾ ਮਾਹੌਲ ਬਣਿਆ। ਚੰਦੂ ਚੰਦਰਾ ਤੇ ਐਸਾ ਸੰਸਾਰ ਦੇ ਉੱਤੇ ਸੀ, ਉਹ ਵੇਖਿਆ ਪ੍ਰਿਥੀ ਚੰਦ ਵੀ ਵਿਰੋਧਤਾ ਦੇ ਵਿੱਚ ਰਹਿੰਦਾ ਹੁੰਦਾ ਸੀ। ਉਹ ਬੜਾ ਸਮਾਂ ਬਣਿਆ, ਹੁਣ ਖੁਸ਼ੀਆਂ ਬਣੀਆਂ ਨੇ, ਖੁਸ਼ੀਆਂ ਨਿਬੇੜ ਲੈਣ ਦਿਓ। ਸਿੱਖ ਕਹਿੰਦੇ ਨਹੀਂ, ਇੱਕ ਚਿੱਠੀ ਲੈ ਕੇ ਆਏ ਆ, ਇਹ ਚਿੱਠੀ ਪੜ੍ਹ ਲੈਣ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ, ਅੱਗੇ ਜੋ ਹੁਕਮ ਹੋਵੇਗਾ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਮੰਨੇਗੀ। ਆ ਤੱਕਿਓ ਜੇ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤਖਤ ਤੋਂ ਉੱਠਦੇ ਨੇ, ਉੱਠ ਕੇ ਤਖਤ ਤੋਂ ਆ ਸਿੱਖ ਤੋਂ ਲੈ ਕੇ ਚਿੱਠੀ ਆਪ ਮੁਹਾਰੇ ਪੜ੍ਹਦੇ ਹੋਏ ਉੱਚੀ ਸੰਗਤਾਂ ਨੂੰ ਸੁਣਾਉਂਦੇ ਨੇ। ਉਹ ਸੁਣਾ ਕੇ ਦੱਸਦੇ ਨੇ, ਕੀ ਕੁਝ ਦੱਸਦੇ ਨੇ, ਆ ਸੇਖੋ ਰਾਜਨ ਤੇ ਲਵਪ੍ਰੀਤ ਗਾ ਕੇ ਇਉਂ ਦੱਸਦੇ।
ਹੋ ਪੜ ਕੇ ਪੱਤਰ ਸਤਿਗੁਰ ਸ਼ਗਨ ਲੈਣ ਨੂੰ ਮੰਨੇ ਨਾ ਹੋ। ਹੋ
ਪੜ ਕੇ ਪੱਤਰ ਸਤਿਗੁਰ ਸ਼ਗਨ ਲੈਣ ਨੂੰ ਮੰਨੇ ਨਾ, ਪੜ ਕੇ ਪੱਤਰ ਸਤਿਗੁਰ ਸ਼ਗਨ ਲੈਣ ਨੂੰ ਮੰਨੇ ਨਾ। ਲਾਗੀ ਹੋਏ ਹੈਰਾਨ ਕੇ, ਲਾਗੀ ਹੋਏ ਹੈਰਾਨ ਕੇ ਕੀ ਹੋਇਆ ਏ ਕਾਰਾ। ਸਾਰੀਆਂ ਸੰਗਤਾਂ ਸੋਚਣ ਖਰਚਾ ਕਿੰਨਾ ਹੋਇਆ ਏ, ਸਾਰੀਆਂ ਸੰਗਤਾਂ ਸੋਚਣ ਖਰਚਾ ਕਿੰਨਾ ਹੋਇਆ ਏ। ਸੋਹਣਾ ਗੱਭਰੂ ਬੈਠਾ, ਸੋਹਣਾ ਗੱਭਰੂ ਬੈਠਾ ਹਰਗੋਬਿੰਦ ਪਿਆਰਾ।
ਸਿੱਖ ਨਰੈਣ ਦਾਸ ਜੀ ਗੁਰ ਜਿਨ੍ਹਾਂ ਦਾ ਭੋਰਾ ਹੈ,
ਸਿੱਖ ਨਰੈਣ ਦਾਸ ਜੀ ਗੁਰਜਨਾਂ ਦਾ ਭੋਰਾ ਹੈ। ਦੱਲੇ ਪਿੰਡ ਤੋਂ ਚੱਲ ਕੇ, ਦੱਲੇ ਪਿੰਡ ਤੋਂ ਚੱਲ ਕੇ ਟੱਬਰ ਸਾਰਾ।
ਆਇਆ ਨਾਲ ਪਿਆਰ ਦੇ, ਨਾਲ ਪਿਆਰ ਦੇ ਉਹਨੇ ਹੱਥ ਜੋੜ ਕੇ ਆਖਿਆ, ਮੇਰੀ ਸੁਣੋ ਬੇਨਤੀ ਸੱਚੇ ਪਰਵਰਦਗਾਰ।
ਮੇਰੀ ਲੜਕੀ ਜਿਸ ਦੀ 7 ਸਾਲਾਂ ਦੀ ਯਾਰ ਜਾ, ਉਹਦਾ ਸ਼ਗਨ ਕਬੂਲੋ ਕਰ ਦਿਓ ਪਾਰ ਉਤਾਰਾ, ਉਹਦਾ ਸ਼ਗਨ ਕਬੂਲੋ ਕਰ ਦਿਓ ਪਾਰ ਉਤਾਰਾ। ਹੋ
ਹੋ।
ਨਾਮ ਦਮੋਦਰੀ ਉਸ ਦਾ ਰੱਖਿਆ ਨਾਲ ਪਿਆਰ ਦੇ, ਨਾਮ ਦਮੋਦਰੀ ਉਸ ਦਾ ਰੱਖਿਆ ਨਾਲ ਪਿਆਰ ਦੇ, ਸਾਰੇ ਪਿੰਡ ਨੂੰ ਨਾਲੇ, ਸਾਰੇ ਪਿੰਡ ਨੂੰ ਨਾਲੇ ਤੁਹਾਡਾ ਧਰਮ ਪਿਆਰਾ।
ਨਾਲ ਗੋਬਿੰਦ ਨਾਲੋਂ ਨਾਲ ਉਸ ਦਾ ਬਣਦਾ ਏ, ਨਾਲ ਹਾ ਗੋਬਿੰਦ ਨਾਲ ਹਾਣ ਉਸ ਦਾ ਬਣਦਾ ਏ। ਕਰ ਦਿਓ ਕਿਰਪਾ ਸਾਨੂੰ, ਕਰ ਦਿਓ ਕਿਰਪਾ ਸਾਨੂੰ, ਬਖਸ਼ੋ ਖੁਸ਼ੀ ਭੰਡਾਰਾ। ਕਰ ਦਿਓ ਕਿਰਪਾ ਸਾਨੂੰ, ਬਖਸ਼ੋ ਖੁਸ਼ੀ ਕਰ ਦਿਓ ਕਿਰਪਾ ਸਾਨੂੰ, ਬਖਸ਼ੋ ਖੁਸ਼ੀ ਭੰਡਾਰਾ।
ਭੰਡਾਰਾ।